ਨਿਰੰਕਾਰੀ ਦੀ ਕਿਰਪਾ ਸਦਕਾ ਹੋਇਆ। ਬਾਬਾ ਸ਼੍ਰੀ ਚੰਦ ਜੀ ਉਹਦੇ ਆਗੂ ਸਨ। ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਇਹੀ ਫਲਸਫਾ ਸੀ। ਉਦਾਸੀ ਦੀ ਡੈਫੀਨੇਸ਼ਨ ਬੜੀ ਵਧੀਆ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ। ਆਪਾਂ ਤੇ ਇੱਕੋ ਹੀ ਧਾਰਨਾ ਬਣਾਈ ਹੈ ਵੀ ਜਿਹੜਾ ਬਾਬਾ ਛੜਾ ਹੈ ਉਹੀ ਉਦਾਸੀ ਹੋ ਸਕਦਾ ਹੈ। ਇਹ ਤਾਂ ਨਹੀਂ ਹੈ। ਜੇ ਇਹੀ ਗੱਲ ਹੁੰਦੀ ਤੇ ਬਾਬਾ ਗੁਰਦਿੱਤਾ ਜੀ ਗ੍ਰਸਤੀ ਨੇ ਔਰ ਗੁਰੂ ਪਾਤਸ਼ਾਹ ਦੇ ਪਿਤਾ ਨੇ, ਜਿਹੜੇ ਉਦਾਸੀਨ ਪੰਥ ਦੇ ਅਗਲੇ ਮੁਖੀ ਬਣਦੇ ਨੇ। ਬਾਬਾ ਸ਼੍ਰੀ ਚੰਦ ਜੀ ਜਿਨ੍ਹਾਂ ਨੂੰ ਚੁਣਦੇ ਨੇ, ਕਹਿੰਦੇ ਸੋ ਉਦਾਸੀ ਜੇ ਪਾਲੇ ਉਦਾਸ। ਉਦਾਸੀ ਉਹ ਹੈ ਜਿਹੜਾ ਮੋਹ ਮਾਇਆ ਤੋਂ ਰਹਿਤ ਹੈ। ਇਹਨੇ ਵਿਖਾਵੇ ਨੂੰ ਘਰ ਤੇ ਲਿਆ ਛੱਡ, ਘਰ ਵਾਲੀ ਵੀ ਛੱਡ ਦਿੱਤੀ, ਲੋਕਾਂ ਦੇ ਘਰੀਂ ਮੰਗੇ। ਘਰ ਵਾਲੀ ਛੱਡ ਕੇ 35-40 ਚੇਲੀਆਂ ਬਿਠਾਈਆਂ ਨੇ ਕੋਲ, ਦੱਸੋ ਕੀ ਤਿਆਗਿਆ ਹੈ? ਕਿੱਥੇ ਉਪਰਾਮਤਾ ਹੈ? ਦੋ ਚਾਰ ਕਾਕੇ ਛੱਡ ਕੇ 35-40 ਚੇਲੇ ਲੱਤਾਂ ਘੁੱਟ ਰਹੇ ਨੇ, ਕਾਹਦੀ ਉਪਰਾਮਤਾ ਹੈ? ਤਨ ਨੇ ਛੱਡਿਆ ਸੀ ਘਰ, ਤਨ ਨੇ ਛੱਡੀ ਸੀ ਘਰ ਵਾਲੀ, ਮਨ ਨੇ ਬਹੁਤਾ ਲਵੇਟਾ ਮਾਰ ਲਿਆ, ਕਈ ਚੇਲੇ ਚੇਲੀਆਂ ਬਣਾ ਲਏ। ਮਨ ਤੇ ਫਿਰ ਅਜੇ ਗੈਰ ਇਸਤਰੀਆਂ ਨੂੰ ਤੱਕਦਾ ਹੈ, ਉੱਥੇ ਟਿਕਿਆ ਹੈ। ਮਨ ਤੇ ਅਜੇ ਫਿਰ ਲੋਕਾਂ ਦੇ ਦੁਆਰ ਤੇ ਖੜਾ ਰਹਿੰਦਾ ਹੈ। ਉਦਾਸੀ ਦੀ ਡੈਫੀਨੇਸ਼ਨ ਹੈ। ਇਹ ਵੀ ਕਿਤੇ ਨਹੀਂ ਕਿਹਾ ਮਹਾਰਾਜ ਨੇ ਵੀ ਗ੍ਰਸਤ ਧਾਰ ਲਿਆ ਤੇ ਤੂੰ ਉੱਤਮ ਹੋ ਗਿਆ, ਉਦਾਸੀ ਹੈ ਜਾਂ ਗ੍ਰਸਤੀ ਹੈ, ਇੱਥੇ ਚੌਂਕੜੇ ਦੀ ਬਰਕਤ ਹੈ। ਜੇ ਤੇ ਤੇਰੇ ਪਾਸ ਚੌਂਕੜਾ ਹੈ ਤੇ ਤੇਰੀ ਜੈ ਜੈਕਾਰ ਹੈ, ਤੇ ਜੇ ਚੌਂਕੜਾ ਨਹੀਂ, ਘਰ-ਬਾਰ ਛੱਡ ਵੀ ਦਵੇਂ, ਰੱਬ ਦਾ ਵਾਸਤਾ ਈ, ਲੋਕਾਂ ਦਾ ਉਦਾਸੀ ਹੋਵੇਂਗਾ। ਨਾਨਕ ਨਿਰੰਕਾਰੀ ਦੇ ਦਰ ਦਾ ਉਦਾਸੀ ਨਹੀਂ ਹੈ, ਉਪਰਾਮ ਨਹੀਂ ਹੈ। ਸੋ ਉਦਾਸੀ ਜੇ ਪਾਲੇ ਉਦਾਸ, ਜਿਹਨੇ ਉਪਰਾਮਤਾ ਹਾਸਲ ਕੀਤੀ ਹੈ, ਜਿਹੜਾ ਮੋਹ ਮਾਇਆ ਵਿਕਾਰਾਂ ਤੋਂ ਉੱਪਰ ਉੱਠ ਗਿਆ ਹੈ, ਜਿਹੜਾ ਕੇਵਲ ਇੱਕ ਅਕਾਲ ਦੀ ਉਪਾਸਨਾ ਕਰਦਾ ਹੈ, ਉਸ ਨੂੰ ਉਦਾਸੀ ਕਿਹਾ ਹੈ ਮਹਾਰਾਜ ਨੇ। ਖੈਰ।